ਇਕਵੰਜਾ ਅਠੱਤਰ ਅਧਿਆਪਕਾਂ ਨੂੰ ਲੋਕ ਸਭਾ ਚੋਣਾ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਵੱਡਾ ਤੋਹਫਾ ਦੇਣ ਦਾ ਫੈਸਲਾ ਕਰ ਲਿਆ ਹੈ। ਜੀ ਹਾਂ, ਸੀ ਐਮ ਕੈਪਟਨ ਅਮਰਿੰਦਰ ਸਿੰਘ ਦੀ ਪ੍ਰਧਾਨਤਾ 'ਚ ਪੰਜਾਬ ਮੰਤਰੀ ਮੰਡਲ ਦੀ ਅਹਿਮ ਬੈਠਕ ਹੋਈ, ਜਿਸ ਦੇ ਵਿੱਚ ਇਕਵੰਜਾ ਅਠੱਤਰ ਅਧਿਆਪਕਾਂ ਨੂੰ ਫੁੱਲ ਸਕੇਲ ਤੇ ਰੈਗੂਲਰ ਕਰਨ ਸਮੇਤ ਕਈ ਅਹਿਮ ਫੈਸਲੇ ਲਏ ਗਏ। ਉੱਥੇ ਹੀ ਪੰਜਾਬ ਦੇ ਸਿੱਖਿਆ ਮੰਤਰੀ ਅਤੇ ਸਹਿਕਾਰਤਾ ਮੰਤਰੀ ਸੁਖਜਿੰਦਰ ਰੰਧਾਵਾ ਨੇ ਵੀ ਇਕਵੰਜਾ ਅਠੱਤਰ ਅਧਿਆਪਕਾਂ ਨੂੰ ਰੈਗੂਲਰ ਕਰਨ ਦੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਧਿਆਪਕਾਂ ਦੀ ਹੋਰ ਮੰਗਾਂ ਨੂੰ ਲੈ ਕੇ ਇਸ ਦੇ ਲਈ ਬਣਾਈ ਗਈ ਕਮੇਟੀ ਅਗਲੇ ਤਿੰਨ ਮਹੀਨੇ 'ਚ ਆਪਣੇ ਸੁਝਾਅ ਕੈਬਨਿਟ ਕਮੇਟੀ ਨੂੰ ਦੇਵੇਗੀ, ਜਿਸ ਦੇ ਬਾਅਦ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਫੈਸਲੇ ਲਵੇਗੀ।
ਇਕਵੰਜਾ ਅਠੱਤਰ ਦਾ ਤੇ ਜਿਹੜੇ ਸਾਡੇ ਅਸੀਂ ਪਹਿਲੋਂ ਸੋਸਾਇਟੀਆਂ ਵਾਲੇ ਟੀਚਰ ਜਿਹੜੇ ਸੀਗੇ, ਉਹ ਅਸੀਂ ਜਿਹੜੇ ਉਸ ਵੇਲੇ ਪਰਮਾਨੈਂਟ ਕੀਤੇ ਸੀਗੇ, ਉਹਦਾ ਅੱਜ ਪਹਿਲੋਂ ਤਿੰਨ ਸਾਲ ਸੀਗਾ ਉਹਦਾ ਪੀਰੀਅਡ ਜਿਹੜਾ ਸੀਗਾ, ਉਹ ਅੱਜ ਕੈਬਨਿਟ 'ਚ ਫੈਸਲਾ ਕਰ ਲਿਆ। ਪ੍ਰੋਬੇਸ਼ਨ ਪੀਰੀਅਡ ਜਿਹੜਾ ਸੀਗਾ ਉਹ ਤਿੰਨ ਸਾਲ ਤੋਂ ਦੋ ਸਾਲ ਕਰਤਾ। ਬੜੀ ਵੱਡੀ ਇਹ ਰਾਹਤ ਜਿਹੜੀ ਅੱਜ ਉਹਨਾਂ ਨੂੰ ਵੀ ਦੇਤੀ, ਜਿਹੜਾ ਪਹਿਲਾ ਡਿਸੀਜਨ ਹੋਇਆ ਸੀ ਅੱਜ ਤੋਂ ਦੋ ਮਹੀਨੇ ਪਹਿਲੋਂ। ਸੋ ਨਾਲ ਹੀ ਹਾਂ, ਐਸਐਸਏ ਰਮਸਾ ਵਾਲੇ ਜਿਹੜੇ ਨੇ, ਸਰਵ ਸਿੱਖਿਆ ਅਭਿਆਨ ਵਾਲੇ ਜਿਹੜੇ ਸੋਸਾਇਟੀਆਂ ਦੇ ਟੀਚਰ ਸਨ।
ਐਸਐਸਏ ਰਮਸਾ ਵਾਲੇ
ਸੋ ਉਸ ਦੇ ਨਾਲ ਨਾਲ ਅੱਜ ਇਕਵੰਜਾ ਅਠੱਤਰ ਦਾ ਵੀ ਫੈਸਲਾ ਉਹਨਾਂ ਜੋ ਉਹਨਾਂ ਦਾ ਫੈਸਲਾ ਕੀਤਾ, ਉਹਦੇ ਮੁਤਾਬਕ ਉਹਨਾਂ ਦਾ ਵੀ ਦੋ ਸਾਲ ਹੀ ਕਰਤਾ ਸੀ। ਬਾਕੀ ਕਮੇਟੀ ਜਿਹੜੀ ਆ, ਜਿੰਨੇ ਵੀ ਬਾਕੀ ਇਸ਼ੂਜ਼ ਨੇ, ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਨੇ, ਉਹਨਾਂ ਦੀ ਇੱਕ ਡਿਮਾਂਡ ਜਿਹੜੀ ਆ, ਇਹਨਾਂ ਦੀ ਜੋ ਪੁਰਾਣੀ ਸੈਲਰੀ ਸੀ, ਉਹ ਸੈਲਰੀ ਜਿਹੜੀ ਆ ਇਹਨਾਂ ਦੀ ਜਿਹੜੀ ਆ ਉਹ ਦਿੱਤੀ ਜਾਵੇ ਸਰਕਾਰ ਵੱਲੋਂ। ਇਹਨਾਂ ਦੀ ਇੱਕ ਕਮੇਟੀ ਬਣਾਤੀ ਆ, ਤਿੰਨਾਂ ਮਹੀਨਿਆਂ 'ਚ ਕਮੇਟੀ ਨੇ ਰਿਪੋਰਟ ਦੇਣੀ ਆ। ਸੋ ਪੰਜ ਮੈਂਬਰ ਇਹਨਾਂ ਦੇ ਯੂਨੀਅਨ ਦੇ ਨੇ, ਤਿੰਨ ਮੈਂਬਰ ਜਿਹੜੇ ਨੇ ਸਰਕਾਰੀ ਅਫਸਰ ਨੇ, ਉਹਦੇ 'ਚ ਕੈਬਨਿਟ ਸਬ ਕਮੇਟੀ ਨੂੰ ਇਹ ਰਿਪੋਰਟ ਦੇਣਗੇ। ਸੋ ਜਿਹੜੀ ਕਮੇਟੀ ਦੀ ਰਿਪੋਰਟ ਹੋਏਗੀ, ਜਿਹੜੀ ਕੈਬਨਿਟ ਸਬ ਕਮੇਟੀ ਆ, ਉਹਨੂੰ ਇਹ ਰਿਪੋਰਟ ਆਪਣੀ ਦੇਣਗੇ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ। ਜਿਹੜੀ ਵੀ ਇਹਨਾਂ ਦੀਆਂ ਡਿਮਾਂਡਸ ਨੇ, ਉਹ ਕਮੇਟੀ ਜੋ ਵੀ ਡਿਸੀਜਨ ਭੇਜੇਗੀ ਸਬ ਕਮੇਟੀ ਕੋਲ, ਕੈਬਨਿਟ ਦੀ ਕੋਲ, ਉਹਦੇ ਤੇ ਵਿਚਾਰ ਹੋਏਗਾ। ਉਹੋ ਹੀ ਜੋ ਹੋਏਗਾ ਵਿਚਾਰ ਕਰਕੇ ਉਹ ਫਿਰ ਸੀਐਮ ਸਾਹਿਬ ਨਾਲ ਮੀਟਿੰਗ ਕਰਕੇ ਤੇ ਕੈਬਨਿਟ 'ਚ ਜਾਊਗਾ।
ਐਸਐਸਏ ਰਮਸਾ ਦੀ ਪੇ ਪ੍ਰੋਟੈਕਟ ਦਾ ਦੱਸ ਦਿਓ ਜੀ, ਐਸਐਸਏ
ਅਧਿਆਪਕ ਆਗੂ,
ਉਹ ਵੇਖੋ ਜਿਹੜਾ ਉਹਦੇ 'ਚ ਹੀ ਵਿਚਾਰਿਆ ਜਾਊਗਾ ਜੀ, ਜਿਹੜਾ ਮੈਂ ਤਾਂ ਪਹਿਲੋਂ ਕਹਿ ਚੁੱਕਾ, ਜਿਹੜੀ ਕਮੇਟੀ ਬਣੀ ਆ ਉਹਦੇ 'ਚ ਵਿਚਾਰਿਆ ਜਾਊਗਾ।
ਰਮਸਾ
ਜੋ ਕਮੇਟੀ ਡਿਸੀਜਨ ਦੇਗੀ, ਫਿਰ ਉਹ ਕੈਪਟਨ ਕੈਬਨਿਟ ਸਬ ਕਮੇਟੀ ਕੋਲ ਰਿਪੋਰਟ ਆਉਣੀ ਆ। ਕੈਬਨਿਟ ਸਬ ਕਮੇਟੀ ਨੇ ਫਿਰ ਸੀਐਮ ਸਾਹਿਬ ਨਾਲ ਮੀਟਿੰਗ ਕਰਨੀ ਆ।
ਯਾਨੀ ਫਿਲਹਾਲ ਐਸਐਸਏ ਰਮਸਾ ਦੀ ਐਸਐਸਏ ਰਮਸਾ ਦੀ ਫੁੱਲ ਸਕੇਲ ਨੂੰ ਲੈ ਕੇ ਫੈਸਲਾ ਨਹੀਂ ਹੋਇਆ, ਉਹ ਕਮੇਟੀ ਲਏਗੀ।
ਫਾਈਨਾਂਸ ਵਾਲਿਆਂ ਨੇ ਵੇਖੋ ਉਹਨਾਂ ਦੋ ਸਾਲ ਟਾਈਮ ਜਿਹੜਾ ਕਰਤਾ, ਤਿੰਨ ਸਾਲ ਤੋਂ ਦੋ ਸਾਲ ਦਾ ਟਾਈਮ ਕਰਤਾ, ਪ੍ਰੋਬੇਸ਼ਨ ਪੀਰੀਅਡ ਜਿਹੜਾ ਕਰਤਾ, ਉਹਦੇ ਤੇ ਬੜੀ ਵੱਡੀ ਰਾਹਤ ਆ।
ਪ੍ਰੋਬੇਸ਼ਨ ਪੀਰੀਅਡ
ਤਿੰਨ ਸਾਲ ਤੋਂ ਦੋ ਸਾਲ ਕਰਨਾ ਜਿਹੜਾ ਵਨ ਥਰਡ ਜਿਹੜਾ ਉਹਦੇ ਚੋਂ ਖਤਮ ਕਰਤਾ, ਦੋ ਸਾਲ ਉਹਨਾਂ ਦਾ ਰਹਿ ਗਿਆ। ਉਹਨਾਂ ਦੇ ਨਾਲ ਜਿਹੜਾ ਜਿਹੜਾ ਇਕਵੰਜਾ ਅਠੱਤਰ ਵਾਲਾ ਉਹ ਵੀ ਦੋ ਸਾਲ ਹੀ ਕਰਤਾ, ਤਿੰਨ ਸਾਲ ਦੀ ਬਜਾਏ ਉਹਨਾਂ ਦਾ ਵੀ ਦੋ ਸਾਲ ਕਰਤਾ। ਹਾਂ, ਉਹਨਾਂ ਦਾ ਫਿਲਹਾਲ ਅਸੀਂ ਜਿਹੜਾ ਉਹ ਹਜ਼ਾਰ ਤੋਂ ਪੰਦਰਾਂ ਸੌ ਰੁਪਈਆ ਜਿਹੜਾ ਅਸੀਂ ਵਧਾ ਰਹੇ ਹਾਂ। ਬਾਕੀ ਇਹ ਜਿਹੜੇ ਸਾਡੇ ਹੈਗੇ ਨੇ ਵਲੰਟੀਅਰ ਜਿਹੜੇ ਨੇ ਜੀ,
ਇਹ ਕਿਹੜੇ ਦਾ ਜੀ?
ਉਹਨਾਂ ਦੀ ਰੈਗੂਲਰ ਦਾ ਵੀ ਦੱਸ ਦਿਓ ਜੀ।
ਵਲੰਟੀਅਰ, ਉਹ ਕਮੇਟੀ 'ਚ ਇਹ ਜਿੰਨੀਆਂ ਡਿਮਾਂਡਸ ਨੇ ਨਾ ਇਹਨਾਂ ਦੀਆਂ, ਉਹ ਕਮੇਟੀ ਵਿਚਾਰੇਗੀ ਜੀ। ਸਾਰੀਆਂ ਕਮੇਟੀ 'ਚ ਵਿਚਾਰੀਆਂ ਜਾਣਗੀਆਂ।
ਜੋ ਵੀ ਕਮੇਟੀ ਫੈਸਲਾ ਕਰੂਗੀ ਆਪਣਾ, ਉਹਦੇ ਤੇ ਫਿਰ ਸਬ ਕਮੇਟੀ ਜਿਹੜੀ ਆ ਵਿਚਾਰ ਕਰੇਗੀ, ਫਿਰ ਕੈਬਨਿਟ।
ਕਿ ਉਹਨਾਂ ਨੇ ਜਿਹੜਾ ਕੀਤਾ ਉਹਦੇ ਦੋ ਸਾਲ ਦਾ ਪ੍ਰੋਬੇਸ਼ਨ ਜਿਹੜਾ ਪੂਰਾ ਹੋਈ ਜਾਏਗਾ, ਉਸੇ ਹਿਸਾਬ ਨਾਲ ਉਹਨਾਂ ਨੂੰ ਅੱਗੇ ਅੱਗੇ ਲਈ ਜਾਣਗੇ। ਬ੍ਰਹਮ ਜੀ ਦੇ ਸਾਹਮਣੇ ਜਿਹੜਾ ਡਿਸੀਜਨ ਹੋਇਆ ਉਹ ਇਹ ਹੋਇਆ ਕਿ ਜੋ ਕਮੇਟੀ ਬਣੀ ਆ, ਪੰਜ ਮੈਂਬਰ ਇਹਨਾਂ ਦੇ ਰੱਖੇ ਨੇ, ਇਹਨਾਂ ਨੇ ਜੋ ਇਹਨਾਂ ਦੀਆਂ ਡਿਮਾਂਡਸ ਨੇ ਇੱਕ ਇੱਕ ਡਿਮਾਂਡ ਨੂੰ ਪੂਰੀ ਤਰ੍ਹਾਂ ਵਿਚਾਰਿਆ ਜਾਏਗਾ, ਭਾਵੇਂ ਉਹ ਪੇ ਪ੍ਰੋਟੈਕਸ਼ਨ ਹੈ ਜਾਂ ਕੋਈ ਵੀ, ਉਹਨਾਂ ਸਾਰੀਆਂ ਡਿਮਾਂਡਾਂ ਉੱਤੇ ਡਿਸਕਸ਼ਨ ਪੂਰੀ ਹੋਏਗੀ।
ਉੱਥੇ ਹੀ ਅਧਿਆਪਕਾਂ ਲਈ ਬਣਾਈ ਕਮੇਟੀ ਦੇ ਮੈਂਬਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਕੈਬਨਿਟ ਕਮੇਟੀ ਦੀ ਬੈਠਕ 'ਚ ਲਏ ਗਏ ਫੈਸਲਿਆਂ ਦੇ ਅਨੁਸਾਰ ਪੰਜਾਬ ਮੰਤਰੀ ਮੰਡਲ ਦੀ ਬੈਠਕ 'ਚ ਇਕਵੰਜਾ ਅਠੱਤਰ ਅਧਿਆਪਕਾਂ ਨੂੰ ਰੈਗੂਲਰ ਕਰਨ ਦਾ ਫੈਸਲਾ ਲਿਆ ਗਿਆ, ਜਦੋਂ ਕਿ ਅਧਿਆਪਕਾਂ ਦੀਆਂ ਮੰਗਾਂ ਨੂੰ ਲੈ ਕੇ ਅੱਜ ਸੰਘਰਸ਼ ਕਮੇਟੀ ਦੇ ਪ੍ਰਤੀਨਿਧੀ ਮੰਡਲ ਦੇ ਮੁੱਖ ਮੰਤਰੀ ਨਾਲ ਵੀ ਮੁਲਾਕਾਤ ਕੀਤੀ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਹੋਰ ਮੰਗਾਂ ਨੂੰ ਲੈ ਕੇ ਉਹਨਾਂ ਦੀ ਕਮੇਟੀ ਅਗਲੇ ਤਿੰਨ ਮਹੀਨੇ ਦੇ ਅੰਦਰ ਕੈਬਨਿਟ ਕਮੇਟੀ ਨੂੰ ਆਪਣੇ ਸੁਝਾਅ ਦੇਵੇਗੀ। ਉਹਨਾਂ ਨੇ ਕਿਹਾ ਕਿ ਜੇਕਰ ਇਸ ਦੇ ਬਾਅਦ ਵੀ ਉਹਨਾਂ ਦੀਆਂ ਮੰਗਾਂ ਉੱਤੇ ਗੌਰ ਨਾ ਕੀਤੀ ਗਈ ਤਾਂ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ।
ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਅਸੀਂ ਸਾਡਾ ਇੱਕ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਦਾ ਵਫਦ ਮੀਟਿੰਗ ਕਰਕੇ ਆਇਆ। ਜਿਸ ਤਰੀਕੇ ਦੇ ਨਾਲ ਕੱਲ ਸਾਡੀ ਚਾਰ ਕੈਬਨਿਟ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਕੋਈ ਡਿਸੀਜਨ ਹੋਏ ਸੀ ਇਕਵੰਜਾ ਅਠੱਤਰ ਅਧਿਆਪਕਾਂ ਨੂੰ ਰੈਗੂਲਰ ਕਰਨਾ, ਐਸਐਸਏ ਰਮਸਾ ਅਧਿਆਪਕ ਜਿਨ੍ਹਾਂ ਦਾ ਜਿਹੜਾ ਹੈਗਾ ਪ੍ਰੋਬੇਸ਼ਨ ਘਟਾ ਕੇ ਉਹਨਾਂ ਨੂੰ ਜਿਹੜਾ ਹੈਗਾ ਪੇ ਪ੍ਰੋਟੈਕਟ ਕਰਨਾ, ਔਰ ਇਸ ਤੋਂ ਇਲਾਵਾ ਜਿਹੜੇ ਕੱਚੇ ਅਧਿਆਪਕ ਸਿੱਖਿਆ provider E G S S T R A I ਉਹਨਾਂ ਨੂੰ ਰੈਗੂਲਰ ਕਰਨਾ ਦੀ ਗੱਲ ਹੋਈ ਸੀ। ਔਰ ਉਹਦੇ ਵਾਸਤੇ ਕੱਲ ਸਰਕਾਰ ਨੇ ਇੱਕ ਕਮੇਟੀ ਗਠਨ ਕੀਤੀ ਸੀ ਕਿ ਇਹਨਾਂ ਅਧਿਆਪਕਾਂ ਨੂੰ ਕਮੇਟੀ ਤਿੰਨ ਮਹੀਨੇ ਦੇ ਵਿੱਚ ਸਮਾਂ ਬੰਦ ਹੋਏਗੀ, ਫੈਸਲਾ ਕਰੇਗੀ, ਲਾਗੂ ਕਰੇਗੀ ਫੈਸਲੇ। ਔਰ ਅੱਜ ਜੋ ਕੈਬਨਿਟ ਦੀ ਮੀਟਿੰਗ ਹੋਈ ਆ, ਨਾਲ ਸਾਡੀ ਮੀਟਿੰਗ ਮੁੱਖ ਮੰਤਰੀ ਸਾਹਿਬ ਨਾਲ ਹੋਈ ਆ, ਉਹਦੇ ਵਿੱਚ ਇਕਵੰਜਾ ਅਠੱਤਰ ਨੂੰ ਰੈਗੂਲਰ ਕਰਨਾ, ਐਸਐਸਏ ਰਮਸਾ ਅਧਿਆਪਕਾਂ ਦਾ ਜਿਹੜਾ ਪ੍ਰੋਬੇਸ਼ਨ ਦਾ ਪੀਰੀਅਡ ਆ ਉਹ ਇੱਕ ਸਾਲ ਘਟਾ ਦੇਣਾ, ਔਰ ਇਸ ਤੋਂ ਇਲਾਵਾ ਜਿਹੜੀ ਉਹਨਾਂ ਦੀ ਪ੍ਰੇ ਪੇ ਪ੍ਰੋਟੈਕਟ ਸਾਡੀ ਮੁੱਖ ਮੰਗ ਸੀ ਕਿ ਉਹਨਾਂ ਦੀ ਪੇ ਪ੍ਰੋਟੈਕਟ ਕੀਤੀ ਜਾਵੇ, ਉਹਦੇ ਉੱਤੇ ਅੱਜ ਉਹਨਾਂ ਮੁੱਖ ਮੰਤਰੀ ਸਾਹਿਬ ਨੇ ਤਿੰਨ ਜਿਹੜੇ ਚਾਰ ਕੈਬਨਿਟ ਮੰਤਰੀ ਸੀਗੇ ਸਾਡੇ ਸਾਹਮਣੇ ਉਹਨਾਂ ਦੀ ਡਿਊਟੀ ਲਾਈ ਆ, ਉਹ ਪ੍ਰੈਸ ਦੇ ਵਿੱਚ ਆ ਕੇ ਸਟੇਟਮੈਂਟ ਵੀ ਦੇ ਕੇ ਗਏ ਆ ਕਿ ਪੇ ਪ੍ਰੋਟੈਕਟ ਵਾਲਾ ਮਸਲਾ ਜਿਹੜਾ ਹੈਗਾ ਉਹ ਕੈਬਨਿਟ ਜਿਹੜੀ ਕਮੇਟੀ ਬਣਾਈ ਆ ਇਹਨਾਂ ਦੀ ਉਹਦੇ ਵਿੱਚ ਲਿਆ ਕੇ ਉਹਨੂੰ ਜ਼ਰੂਰ ਹੱਲ ਕਰਨਗੇ, ਔਰ ਜਿਹੜੇ ਕੱਚੇ ਅਧਿਆਪਕ ਨੇ ਉਹਨਾਂ ਨੂੰ ਪੱਕੇ ਕਰਨ ਦੀ ਜਿਹੜੀ ਠੋਸ ਨੀਤੀ ਹੈ ਉਹ ਸਾਹਮਣੇ ਆਵੇਗੀ। ਤਿੰਨ ਮਹੀਨੇ ਦਾ ਸਮਾਂ ਬੰਦ ਹੋਇਆ, ਜੇਕਰ ਸਰਕਾਰ ਤਿੰਨਾਂ ਮਹੀਨਿਆਂ ਦੇ ਵਿੱਚ ਕੋਈ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਹੋਰ ਵੱਡੇ ਰੂਪ 'ਚ ਸਾਹਮਣੇ ਆ ਸਕਦਾ ਹੈ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।